ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਬਲਜਿੰਦਰ ਸਿੰਘ ਬਰਾੜ, ਪਿੰਡ ਥਾਂਦੇਵਾਲਾ। ਅੱਜ ਖਾਲਸਾ ਸਾਜਨਾ ਦਿਵਸ ਦੀਆਂ ਤੇ ਵਿਸਾਖੀ ਦੀਆਂ ਸਮੂਹ ਸਾਰੀਆਂ ਸੰਗਤਾਂ ਨੂੰ, ਦੇਸਾਂ ਵਿਦੇਸ਼ਾਂ ਵਿੱਚ ਵਸਦੇ ਹੋਏ ਸਾਡੇ ਪੰਜਾਬੀ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਪ੍ਰਮਾਤਮਾ ਕਰੇ ਜਿਹੜਾ ਵਿਸਾਖੀ ਦਾ ਦਿਨ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ ਤੇ ਪ੍ਰਮਾਤਮਾ ਅੱਗੇ ਆਪਾਂ ਅਰਦਾਸ ਬੇਨਤੀ ਕਰਦੇ ਆਂ ਵੀ ਜਿਹੜੀ ਐਤਕੀ ਹਾੜੀ ਦੀ ਫਸਲ ਆ ਕਿਸਾਨਾਂ ਦੀ, ਉਹ ਵਧੀਆ ਸੋਹਣੇ ਢੰਗ ਨਾਲ ਨੇਪਰੇ ਚੜੇ, ਕਣਕਾਂ ਦੇ ਵਾਧੂ ਵਾਧੂ ਪ੍ਰਮਾਤਮਾ ਝਾੜ ਦੇਵੇ, ਸੱਠ ਸੱਠ ਸੱਤਰ ਸੱਤਰ ਮਣ ਕਣਕਾਂ ਸਾਰੇ ਕਿਸਾਨ ਭਰਾਵਾਂ ਦੀਆਂ ਨਿਕਲਣ। ਤੇ ਨਾਲ ਇੱਕ ਹੋਰ ਵੀ ਬੇਨਤੀ ਆ, ਜਿੱਥੇ ਪ੍ਰਮਾਤਮਾ ਆਪਾਂ ਨੂੰ ਇੰਨਾ ਝਾੜ ਬਖਸ਼ਦਾ, ਆਪਾਂ ਨੂੰ ਜ਼ਮੀਨਾਂ ਵਾਲੇ ਕੀਤਾ ਹੋਇਆ, ਤਾਂ ਵਿੱਚੋਂ ਆਪਾਂ ਥੋੜਾ ਬਹੁਤ ਹਿੱਸਾ ਜਿਹੜਾ ਉਹ ਆਪਣੇ ਜਿਹੜੇ ਸਾਂਝੀ ਬੰਦੇ ਹੈਗੇ ਆ, ਨਾਲ ਆਪਾਂ ਕੋਈ ਦਸਵੰਧ ਜਿਵੇਂ ਗੁਰੂ ਸਾਹਿਬ ਪਹਿਲਾਂ ਕਢਵਾਉਂਦੇ ਸੀਗੇ, ਆਪਾਂ ਉਹ ਵੀ ਦਾਨ ਪੁੰਨ ਵੀ ਕਰੀਏ। ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਆਪਾਂ ਜਾ ਰਹੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਸਾਰਿਆਂ ਨੂੰ ਪਤਾ ਹੈ ਵੀ ਦੀਵਾਲੀ ਜਿਵੇਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਤੇ ਮਾਘੀ ਸ੍ਰੀ ਮੁਕਤਸਰ ਸਾਹਿਬ ਦੀ, ਜਿੱਥੋਂ ਅਸੀਂ ਬਿਲੋਂਗ ਕਰਦੇ ਹਾਂ, ਉੱਥੋਂ ਦੀ ਮਸ਼ਹੂਰ ਆ, ਉਸੇ ਤਰ੍ਹਾਂ ਵਿਸਾਖੀ ਤਖਤ ਸ੍ਰੀ ਦਮਦਮਾ ਸਾਹਿਬ ਦੀ ਮਸ਼ਹੂਰ ਆ। ਇਸੇ ਲਈ ਅੱਜ ਆਪਾਂ ਉੱਥੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਜਾ ਕੇ ਨਤਮਸਤਕ ਹੋਵਾਂਗੇ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਾਂਗੇ। ਮੇਰੇ ਨਾਲ ਨੇ ਬਾਈ ਸੰਦੀਪ ਸਿੰਘ ਜੀ ਬਰਾੜ ਪਿੰਡ ਖੋਖਰ ਤੋਂ ਤੇ ਨਾਲ ਲਵਪ੍ਰੀਤ ਸਿੰਘ ਓਐਸਡੀ ਸਾਹਿਬ ਧਾਮਕੋਟ ਤੋਂ। ਤੇ ਸੰਦੀਪ ਜੀ, ਕਰੋ ਗੱਲਬਾਤ ਸੰਗਤਾਂ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤਲਵੰਡੀ ਸਾਬੋ ਚੱਲੇ ਆਂ ਜੀ, ਬਸ ਬਠਿੰਡਾ ਕ੍ਰਾਸ ਕਰ ਗਏ ਆਂ ਤੇ ਬਾਈ ਬਲਜਿੰਦਰ ਤੇ ਬਾਈ ਲਵਪ੍ਰੀਤ ਨਾਲ ਅੱਜ ਸਬੱਬ ਬਣਿਆ ਜਾਣ ਦਾ। ਕਾਫੀ ਦਿਨਾਂ ਦੇ ਪਲਾਨ ਕਰੀ ਜਾਂਦੇ ਸੀ ਅਸੀਂ ਜਾਣ ਦਾ ਤੇ ਚਲੋ ਅੱਜ ਪ੍ਰਮਾਤਮਾ ਨੇ ਮਿਹਰ ਕੀਤੀ ਆ, ਚਾਲੇ ਪਾਏ ਆ।
ਕਰਮਾਂ ਤੋਂ ਜਿਹਦੇ ਕਰਮਾਂ 'ਚ ਲਿਖਿਆ ਹੁੰਦਾ ਪਰਮਾਤਮਾ ਨੂੰ ਆਪੇ ਲੈ ਜਾਂਦਾ ਆਪਾਂ।
ਹਾਂ, ਇਹ ਤਾਂ ਹੈ ਬਲਜਿੰਦਰ।
ਬਾਕੀ ਦੇਖੋ ਜੀ, ਸੋਚ ਰੱਖਣੀ ਚਾਹੀਦੀ ਹੈ। ਸਾਡੀ ਸੋਚ ਸੀਗੀ ਵੀ ਆਪਾਂ ਦਰਸ਼ਨ ਮੇਲੇ ਕਰਾਵਾਂਗੇ, ਪਰਮਾਤਮਾ ਆਪੇ ਲਿਜਾਣ ਵਾਲਾ।
ਹੂੰ
ਹਾਂਜੀ।
ਤੇ ਬਾਕੀ ਬਸ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆਂ ਵੀ ਫਸਲਾਂ ਸਭ ਦੀਆਂ ਪੱਕੀਆਂ ਹੋਈਆਂ, ਪ੍ਰਮਾਤਮਾ ਹੁਣ ਮਿਹਰ ਕਰੇ, ਥੋੜੇ ਦਿਨ ਬਖਸ਼ੇ ਹੋਰ ਮੀਂਹ ਕਣੀ ਤੋਂ, ਤੇ ਜੋ ਕਿ ਸੀਜ਼ਨ ਸਾਰਾ ਪੂਰਾ ਹੋਵੇ, ਫਸਲਾਂ ਸਾਂਭੀਆਂ ਜਾਣ। ਪ੍ਰਮਾਤਮਾ ਅੱਗੇ ਇਹੀ ਅਰਦਾਸ ਹੈ। ਤੇ
ਹਾਂਜੀ, ਅੱਗੇ ਆਪਾਂ ਲਵਪ੍ਰੀਤ ਜੀ, ਕਰੋ ਗੱਲਬਾਤ ਸੰਗਤਾਂ ਨਾਲ। ਚੱਲ
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ ਵਿਸਾਖੀ ਦੀਆਂ ਤੇ ਸਾਜਨ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰੇ ਖੁਸ਼ ਰਹੋ, ਤੰਦਰੁਸਤੀਆਂ ਬਖਸ਼ੋ। ਤੇ ਫਸਲਾਂ ਸਾਰਿਆਂ ਦੀਆਂ ਆ ਚੁੱਕੀਆਂ, ਕਈਆਂ ਨੇ ਵੱਢ ਲਈਆਂ, ਕਈ ਵੱਢ ਤਿਆਰੀ 'ਚ ਆ। ਤੇ ਸਾਰਿਆਂ ਨੂੰ ਵੀ ਪ੍ਰਮਾਤਮਾ ਬਲ ਬਖਸ਼ੇ, ਤੰਦਰੁਸਤੀ ਦੇ, ਬੁੱਧੀ ਦਾ ਮਾਣ ਬਖਸ਼ੇ ਤੇ ਸਾਰੇ ਵਧੀਆ ਖੁਸ਼ ਰਹਿਣ ਤੇ ਸਾਰੇ ਫਸਲਾਂ ਵੀ ਵਧੀਆ ਨੇਪਰੇ ਚਾੜਨ ਤੇ ਸਾਰਿਆਂ ਦੇ ਫਸਲਾਂ ਵੀ ਚੰਗੇ ਥਾਂ ਲੇਖੇ ਲਾਵੇ ਪ੍ਰਮਾਤਮਾ, ਚੰਗੀ ਇਨਕਮ ਹੋਵੇ, ਚੰਗਾ ਆਮਦਨ, ਵਧੀਆ ਖੁਸ਼ ਰਹਿਣ ਸਾਰੇ ਤੇ ਸੱਤਰ ਸੱਤਰ ਮਣ ਝਾੜ ਦੇਵੇ ਪ੍ਰਮਾਤਮਾ।
ਸੱਤਰ ਸੱਤਰ ਮਣ ਕਣਕ ਆ ਅੰਕਲ
ਚਾਹੁੰਦੇ ਆ ਵੀ ਵਧੀਆ ਸਾਰੇ ਵੀ ਚੰਗੀ ਕਮਾਈ ਵਿਚਾਰਿਆਂ ਦੀ ਲੇਖੇ ਲੱਗੇ।
ਦੇਵੇ ਤੇ ਨਾਲ ਨਾ ਦਾਨ ਪੁੰਨ ਕਰਨ ਦਾ ਬਲ ਵੀ ਬਖਸ਼ੇ ਸੰਦੀਪ।
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਫਸਲਾਂ ਦਾ ਆਪਣੇ ਦੇਖੋ,
ਦਸਵੰਧ ਕੱਢਣਾ ਜ਼ਰੂਰੀ ਆ ਬਲਜਿੰਦਰ, ਕਿਉਂਕਿ ਗੁਰੂਆਂ ਨੇ ਵੀ ਇਹੀ ਚੀਜ਼ ਆਪਾਂ ਨੂੰ ਸਿਖਾਈ ਆ।
ਉਹੀ ਤਾਂ ਗੱਲ ਆ ਨਾ ਹੁਣ ਮਤਲਬ। ਹਾਂ
ਚਲੋ ਆਪਣੀ ਜਿੰਨੀ ਵੀ ਇਨਕਮ ਹੁੰਦੀ ਆ, ਜਿਵੇਂ ਵੀ ਹੁੰਦਾ ਹਨਾ, ਆਪਾਂ ਤਿਲ ਫੁੱਲ ਭੇਟਾ ਕਰੀਏ।
ਹਾਂ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ।
ਚਲੋ ਆਪਾਂ ਇਹ ਨਹੀਂ ਆਂਦੇ ਵੀ ਹਨਾ, ਜਿੰਨੀ ਜਿਹਦੀ ਵੀ ਜਿੰਨੀ ਵੀ ਗੁੰਜਾਇਸ਼ ਹੈਗੀ ਆ, ਉਹ ਆਪਦੇ ਮਤਲਬ ਜਿੰਨਾ ਉਹਨੂੰ ਸਰਦਾ ਉਹਨੂੰ ਜ਼ਰੂਰ ਦਾਨ ਪੁੰਨ ਕੁਛ ਨਾ ਕੁਛ ਕਰਨਾ ਚਾਹੀਦਾ।
ਹਾਂ, ਹੁਣ ਲੋਕ ਹੁਣ ਲੋਕ ਦਾਨ ਪੁੰਨ ਕਰਨੋਂ ਹਟਦੇ ਜਾਂਦੇ ਆ ਬਹੁਤ। ਪਹਿਲਾਂ ਨਾ ਲੋਕ ਜਿਵੇਂ ਕਾਰ ਸੇਵਾ ਵਾਲੇ ਬਾਬੇ ਆਉਂਦੇ ਸੀ ਜਾਂ ਹੋਰ ਵੀ ਪਿੰਡ ਦੇ ਵਿੱਚ ਗਰੀਬ ਗੁਰਬੇ ਦੀ ਵਿਆਹ ਸ਼ਾਦੀ ਤੇ ਜਾਂ ਕਿਵੇਂ ਆਪਾਂ ਦਾਨ ਪੁੰਨ ਕਰਦੇ ਸੀ, ਹੁਣ ਉਹ ਚੀਜ਼ਾਂ ਨਾ ਖਤਮ ਹੁੰਦੀਆਂ ਜਾਂਦੀਆਂ।
ਹੂੰ ਹੂੰ ਹੂੰ
ਉਹਨਾਂ ਚੀਜ਼ਾਂ ਦਾ ਫਿਰ ਅਸਰ ਕਿਤੇ ਨਾ ਕਿਤੇ ਜਾ ਕੇ ਜਦੋਂ ਆਪਾਂ ਕੋਈ ਵੱਡਾ ਨੁਕਸਾਨ ਝੱਲਦੇ ਹਾਂ ਜਾਂ ਕਿਵੇਂ ਕੋਈ ਫਸਲਾਂ ਦੇ ਵਿੱਚ ਹੁੰਦਾ। ਐਤਕੀ ਪ੍ਰਮਾਤਮਾ ਨੇ ਕਿਰਪਾ ਕੀਤੀ ਆ, ਸੋਹਣੀਆਂ ਫਸਲਾਂ ਲੱਗੀਆਂ।
ਹੂੰ
ਤੇ ਚਲੋ ਬਾਕੀ ਆਪਾਂ ਵਿਸਾਖੀ ਦੇ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਪੰਜਾਬੀਆਂ ਨੂੰ ਤਾਂ ਸਾਡੇ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਇਹ ਦਿਨ ਖਾਲਸਾ ਸਾਜਨਾ ਦਿਵਸ ਆ ਜਿਹੜਾ, ਇਹ ਕਿੰਨਾ ਕੁ ਖਾਸ ਆ। ਇਸ ਦਿਨ ਵਿਸਾਖੀ ਵਾਲੇ ਦਿਨ ਸੋਲਾਂ ਸੌ ਨੜਿਨਵੇਂ ਵਿੱਚ ਸਾਡੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਇਸ ਦਿਨ ਖਾਲਸਾ ਪੰਜ ਪਿਆਰੇ ਲੱਖਾਂ ਦੇ ਇਕੱਠ ਵਿੱਚ ਚੁਣੇ। ਉਹਨਾਂ ਤੋਂ ਸੀਸ ਆ ਜਿਹੜੇ ਉਹਨਾਂ ਨੇ ਗੁਰੂ ਸਾਹਿਬ ਨੂੰ ਭੇਟ ਕੀਤੇ। ਪੰਜ ਪੰਜ ਬਾਣੀਆਂ ਦਾ ਪਾਠ ਕਰਕੇ ਅੰਮ੍ਰਿਤ ਬਾਟੇ ਦਾ ਅੰਮ੍ਰਿਤ ਸੰਚਾਰ ਤਿਆਰ ਕੀਤਾ ਤੇ ਇਹੋ ਜਿਹਾ ਖਾਲਸਾ ਤਿਆਰ ਕੀਤਾ ਜਿਹੜਾ ਅੱਜ ਵੀ ਜੇ ਤੁਸੀਂ ਕਿਤੇ ਵੇਖੋਗੇ, ਜੇ ਕਿਤੇ ਦੁਨੀਆ ਦੇ ਕਿਤੇ ਭੀੜ ਪੈਂਦੀ ਆ ਤਾਂ ਗੁਰੂ ਦਾ ਖਾਲਸਾ ਜਿਹੜਾ ਉੱਥੇ ਹਾਜ਼ਰ ਹੁੰਦਾ ਹਮੇਸ਼ਾ। ਤੇ ਇਹ ਉਹਨਾਂ ਦੀਆਂ ਕੁਰਬਾਨੀਆਂ, ਚਲੋ ਜੇ ਆਪਾਂ ਨਹੀਂ ਕੁਛ ਕਰ ਸਕਦੇ ਤਾਂ ਆਪਾਂ ਉਹਨਾਂ ਦੇ ਇਸ ਪਵਿੱਤਰ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਗੁਰਦੁਆਰਾ ਸਾਹਿਬ ਜ਼ਰੂਰ ਜਾਓ।
ਹੂੰ ਬਿਲਕੁਲ।
ਹਾਂ ਲਵਪ੍ਰੀਤ, ਗੁਰਦੁਆਰਾ ਸਾਹਿਬ ਜਾਣ ਦੀ ਜਾਂ ਸੰਦੀਪ, ਉਹ ਸੰਗਤਾਂ ਨੂੰ ਦੱਸੋ ਵੀ ਕਿਵੇਂ ਆ।
ਜਿਵੇਂ ਆਪਾਂ ਫਸਲ ਦਾ ਅਰਦਾਸ ਕਰਦੇ ਹਾਂ ਜਾ ਕੇ ਵੀ ਫਸਲ ਦੀ ਵਾਢੀ ਸ਼ੁਰੂ ਹੋਣੀ ਆ,
ਹੂੰ ਹੂੰ
ਅਰਦਾਸ ਬੇਨਤੀ ਪਰਮਾਤਮਾ ਨੂੰ ਕਰਕੇ ਆਪਾਂ ਫੇਰ ਹੀ ਵਾਢੀ ਵਾਢੀ ਸ਼ੁਰੂ ਕਰਦੇ ਹਾਂ ਹਨਾ। ਤੇ ਬਾਕੀ ਚਲੋ ਆਪਣਾ ਹੁਣ ਇੱਕ ਹਿਸਾਬ ਦਾ ਵੀ ਨਵੀਂ ਸ਼ੁਰੂਆਤ ਹੀ ਹੋ ਜਾਂਦੀ ਆ ਇਹ ਨਵੇਂ ਵਰ੍ਹੇ ਦੀ।
ਹਾਂ, ਨਵੇਂ ਵਰੇ ਦੀ ਸ਼ੁਰੂਆਤ ਆ, ਜਿਵੇਂ ਆਪਾਂ ਇੱਕ ਜਨਵਰੀ ਨੂੰ ਨਵਾਂ ਵਰ ਮੰਨ।
ਇੱਕ ਜਨਵਰੀ, ਹਾਂ, ਨਵਾਂ ਵਰ੍ਹਾ ਤੇ ਆਪਣੀ ਨਵੇਂ ਵਰ੍ਹੇ ਦੀ ਸ਼ੁਰੂਆਤ ਹੁੰਦੀ ਆ। ਤੇ ਇਸ ਦਿਨ ਤਕਰੀਬਨ ਸਾਰੀ ਸਿੱਖ ਸੰਗਤ ਜਾਂਦੀ ਆ ਗੁਰਦੁਆਰੇ ਤੇ ਜਾਣਾ ਚਾਹੀਦਾ ਵੀ ਆ।
ਹੂੰ ਜਾਂਦੇ ਆ, ਹਾਂਜੀ।
ਜਿਹੜਾ ਕੋਈ ਪਹੁੰਚ ਸਕਦਾ ਉਹ ਪਹੁੰਚੇ, ਨਹੀਂ ਤਾਂ ਗੁਰੂ ਘਰ ਵੀ ਆਪਦੇ ਪਿੰਡ ਪੇਂਡੂ ਪੱਧਰ ਤੇ ਲੋਕਲ ਲੈਵਲ ਤੇ ਗੁਰੂ ਘਰ ਹੁੰਦੇ ਆ, ਜਾਂ ਮਤਲਬ ਆਪਣੇ ਕੋਈ ਨੇੜੇ ਮੇਲਾ ਲੱਗਦਾ, ਜਿਵੇਂ ਮੰਨ ਲਓ ਵਿਸਾਖੀ ਦਾ ਜਾਂ ਕੋਈ ਮਤਲਬ ਆਪਣੇ ਹਨਾ ਜਗ੍ਹਾ ਹੁੰਦੀ ਆ ਜਿਵੇਂ ਇਤਿਹਾਸਕ, ਤਕਰੀਬਨ ਹਰੇਕ ਦੋਵਾਂ ਤਿੰਨਾਂ ਪਿੰਡਾਂ ਨੂੰ ਇੱਕ ਇੱਕ ਜਗ੍ਹਾ ਤਾਂ ਹੁੰਦੀ ਆ ਜਿੱਥੇ ਮਤਲਬ ਮੇਲਾ ਲੱਗਦਾ, ਤੇ ਉੱਥੇ ਆਪਾਂ ਨੂੰ ਜਾਂ ਵੈਸੇ ਮਤਲਬ ਲੋਕਲ ਪੱਧਰ ਤੇ ਵੀ ਆਪਦਾ ਪਿੰਡ ਜਾ ਕੇ ਆਪਾਂ ਮੱਥਾ ਟੇਕ ਸਕਦੇ ਹਾਂ ਹਨਾ, ਕੋਈ ਉਹ ਜਿਹਾ ਹੈ ਨਹੀਂ।
ਹੂੰ ਹੂੰ ਹਾਂਜੀ ਹਾਂ ਹਾਂਜੀ ਬਿਲਕੁਲ। ਪਿੰਡ ਵੀ ਇੱਕ ਤੁਹਾਡੀ ਗੱਲ ਆ ਵਿੱਚ ਸੰਦੀਪ ਜੀ, ਜਿਹੜੇ ਥਾਂਦੇ ਵਾਲੇ ਦੇ ਨਗਰ ਨਿਵਾਸੀ ਆ ਜਾਂ ਆਸ-ਪਾਸ ਦੇ ਹੈਗੇ ਆ, ਉਹਨਾਂ ਨੂੰ ਖਾਸ ਤੌਰ ਤੇ ਬੇਨਤੀ ਹੈ ਭਾਈ ਵੀ ਪਿੰਡ ਥਾਂਦੇ ਵਾਲਾ ਵਿਖੇ ਵੀ ਗੁਰਦੁਆਰਾ ਥੜਾ ਸਾਹਿਬ ਵਿਖੇ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਮੂਹ ਸਾਧ ਸੰਗਤ ਵੱਲੋਂ, ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਉੱਥੇ ਜਲੇਬੀਆਂ ਦਾ ਜਿਹੜਾ ਲੰਗਰ ਲਾਇਆ ਜਾ ਰਿਹਾ ਸਾਡੇ ਆਪਣੇ ਪਿੰਡ ਥਾਂਦੇ ਵਾਲੇ ਵਿਖੇ। ਤੇ ਜਿੰਨੇ ਭੈਣ ਭਰਾ ਹੈਗੇ ਆ ਉੱਥੇ ਨੇੜੇ ਤੇੜੇ ਦੇ, ਉਹ ਜ਼ਰੂਰ ਪਹੁੰਚਣ, ਨਾਲੇ ਉੱਥੇ ਦਰਸ਼ਨ ਮੇਲੇ ਕਰਨ ਤੇ ਨਾਲੇ ਉੱਥੇ ਜਿਹੜਾ ਸੰਗਤਾਂ ਵੱਲੋਂ ਜੋ ਵੀ ਲੰਗਰ ਦਾ ਪ੍ਰਬੰਧ ਕੀਤਾ ਗਿਆ ਤੇ ਭਾਈ ਉਹ ਜ਼ਰੂਰ ਉੱਥੇ ਜਾ ਕੇ ਛਕੋ, ਸਾਰਿਆਂ ਵੱਲੋਂ ਬੇਨਤੀ ਆ ਉੱਥੇ। ਤੇ ਹੋਰ ਕੋਈ ਵਿਸਾਖੀ ਬਾਰੇ?
ਪੁਰਾਣੇ ਬਜ਼ੁਰਗ ਵੀ ਹੁਣ ਤਾਂ ਚਲੋ ਨਹੀਂ, ਉਹ ਖਤਮ ਹੁੰਦੀਆਂ ਜਾਂਦੀਆਂ ਰੀਤੀ ਰਿਵਾਜਾਂ ਹੀ ਸਾਰੀਆਂ। ਤੇ ਜਿਵੇਂ ਆਪਾਂ ਕਹਿ ਦਿੰਦੇ ਸੀਗੇ ਵੀ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਦਾਤੀ ਨੂੰ ਲਵਾ ਦੇ ਘੁੰਗਰੂ, ਹਾੜੀ ਵੱਢੂਗੀ ਬਰਾਬਰ ਤੇਰੇ। ਤੇ ਉਹ ਕਹਾਣੀਆਂ ਵੀ ਉਹ ਸਹੀ ਸੀਗੀਆਂ ਜੀ ਅੱਜ ਦੇ ਟਾਈਮ ਵੀ
ਇੱਕ ਨਹੀਂ, ਇੱਕ ਵਾਰੀ ਇੱਕ ਵਾਰੀ ਹੋਰ।
ਹਾਂ, ਇੱਕ ਵਾਰੀ ਫੇਰ।
ਉਹ ਪੁਰਾਣੇ ਵੀ ਜਿਵੇਂ ਬਜ਼ੁਰਗ ਕਹਿੰਦੇ ਦਾਤੀ ਨੂੰ ਲਵਾ ਦੇ ਘੁੰਗਰੂ, ਹਾੜੀ ਵੱਢੂਗੀ ਬਰਾਬਰ ਤੇਰੇ।
ਹਾਂ, ਠੀਕ ਆ।
ਅੱਛਾ, ਨਹੀਂ ਉਦੋਂ ਫਿਰ ਬਰਾਬਰ ਬੁੜੀਆਂ ਜਾਂਦੀਆਂ ਹੁੰਦੀਆਂ ਸੀ
ਵੀ ਉਦੋਂ
ਹੂੰ
ਭਾਈ, ਛੇ ਕਹਾਵਤ ਬਣੀ ਹੋਈ ਹੈ ਨਾ।
ਹਾਂ ਬੁੜੀਆਂ ਵੀ ਰੋਟੀ ਰੋਟੀ ਲੈ ਕੇ ਜਾਂਦੀਆਂ ਸੀ ਮਗਰ, ਚਲੋ ਬੰਦੇ ਵੀ ਸਾਰੇ ਬੁੜੀਆਂ ਬੰਦੇ ਜੋ ਵੀ ਪਰਿਵਾਰ ਹੁੰਦਾ ਸੀ ਸਾਰੇ ਰਲ ਮਿਲ ਕੇ ਹਾੜੀ ਵੱਢਦੇ ਸੀਗੇ ਤੇ ਚੰਗਾ ਜੀਵਨ ਬਤੀਤ ਕਰਦੇ ਸੀਗੇ
ਹਾਂ,
ਹੂੰ
ਉਦੋਂ।
ਹਾੜੀ ਵਢਾਉਂਦੀਆਂ ਹੁੰਦੀਆਂ ਸੀ।
ਹੂੰ
ਲਵਪ੍ਰੀਤ ਨੂੰ ਜ਼ਿਆਦਾ ਪਤਾ ਪਹਿਲਾਂ। ਲਵਪ੍ਰੀਤ ਪਹਿਲਾਂ ਕਿਵੇਂ ਹਾੜੀ ਵੱਢਦੀ, ਦੱਸ ਤਾਂ ਮਾੜਾ ਜਿਹਾ, ਕੀ ਹਿਸਾਬ ਕਿਤਾਬ ਹੁੰਦਾ?
ਚਲੋ ਰਲ ਮਿਲ ਕੇ ਸਾਰੇ, ਉਦੋਂ ਮਸ਼ੀਨਾਂ ਦਾ ਇੰਨਾ ਪ੍ਰਬੰਧ ਨਹੀਂ ਹੁੰਦਾ ਸੀ ਪੁਰਾਣੇ ਜ਼ਮਾਨੇ ਦੇ ਹਿਸਾਬ ਨਾਲ ਵੀ ਚਲੋ ਦਾਤੀਆਂ ਨਾਲ ਵੀ ਹੱਥੀਂ ਮਿਹਨਤ ਕਰਦੇ ਸੀਗੇ, ਹੱਥੀਂ ਤੂੜੀ।
ਇਹ ਦਾਤਰ ਹੁਣ ਘੁੰਗਰੂ ਲੱਗੇ ਹੁੰਦੇ ਸੀ।
ਉਦੋਂ ਫਿਰ ਇੱਕ ਕਹਾਵਤ ਬਣੀ ਹੈ ਵੀ ਇੱਕ ਵੀ ਜਿਵੇਂ ਅਖਾਣ ਹੁੰਦੇ ਆ ਜੀ ਪੁਰਾਣੇ ਬਜ਼ੁਰਗਾਂ।
ਜੇ ਆਪਾਂ ਬਠਿੰਡਾ ਕ੍ਰਾਸ ਕੀਤੇ ਆ ਤੇ ਜਿਹੜਾ ਤੇ ਟ੍ਰੈਫਿਕ ਸਾਨੂੰ ਥੋੜਾ ਥੋੜਾ ਮਿਲਣ ਲੱਗ ਗਿਆ। ਟਾਈਮ ਤਕਰੀਬਨ ਅਸੀਂ ਹੋ ਤਾਂ ਲੇਟ ਹੀ ਗਏ, ਬਾਕੀ ਜਦੋਂ ਪ੍ਰਮਾਤਮਾ ਨੇ ਲੈ ਕੇ ਜਾਣਾ ਉਦੋਂ ਹੀ ਲੈ ਕੇ ਜਾਣਾ। ਕਾਹਲ ਕੀਤੀ ਕੁਛ ਨਹੀਂ ਕਰਦੀ ਗੀ। ਬਾਰਾਂ ਵੱਜ ਚੁੱਕੇ ਆ। ਤੇ ਜਿਹੜਾ ਰਸਤਾ ਉਹ ਪੈਦਲ ਜਾਣ ਦਾ ਜੀ ਸਾਰਾ, ਤੇ ਆਪਾਂ ਇੱਥੇ ਵੀ ਲਾਉਂਦੇ ਹਾਂ ਕਾਰ ਪਾਰਕ ਕਿਤੇ ਤੇ ਸੰਗਤਾਂ ਦੇ ਨਾਲ ਰਲਦੇ ਆ। ਸੰਗਤਾਂ ਜਿਹੜੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਤੇ ਲਵਪ੍ਰੀਤ ਖੋਲ ਲਓ ਫੀਤੇ ਮਾੜੇ ਜਿਹੇ, ਢਿੱਲੇ ਕਰ ਲਓ ਫੀਤੇ ਤੇ ਚੱਲੋ ਫਿਰ ਚੱਲ ਗਏ।
ਉੱਥੇ ਲੱਗਣੀ ਨਹੀਂ ਯਾਰ ਗੱਡੀ, ਗੱਡੀ ਲੱਗਣੀ ਇੱਥੇ ਨਾ ਲਾ ਦਈਏ ਉੱਥੇ ਗਲੀ
ਹਾਂ ਹਾਂ, ਇੱਥੇ ਵਾਧੂ ਥਾਂ ਖੜਾ, ਇੱਥੇ ਜਿੱਥੇ ਮਰਜ਼ੀ ਲਾ ਦੇ। ਕਿਸੇ ਦੇ ਘਰੇ ਲਾ ਦਿੰਦੇ ਆ,
ਹੈ,
ਘਰੇ ਲਾ
ਕਿਸੇ ਦੇ ਘਰੇ ਲਾ ਦਿੰਦੇ ਆ, ਦੱਸ ਦਿਆਂਗੇ ਮੁਕਤਸਰ ਸਾਹਿਬ।
ਸਿੱਧਾ ਲੈ ਚੱਲ,
ਇੱਥੇ ਥੋੜਾ ਜਿਹਾ ਜਿਹੜਾ ਪ੍ਰਸ਼ਾਸਨ ਦਾ ਪ੍ਰਬੰਧ ਆ ਜਿਹੜਾ, ਉਹ ਹਮੇਸ਼ਾ ਦੀ ਤਰ੍ਹਾਂ ਦੀ ਢਿੱਲਾ ਪੈ ਜਾਂਦਾ ਪ੍ਰਬੰਧ ਬਈ, ਜਦੋਂ ਸੰਗਤਾਂ ਆਪਾਂ ਜਿੰਨਾ ਸੋਚਿਆ ਹੋਵੇ ਉਦੋਂ ਜ਼ਿਆਦਾ ਆਉਣ।
ਜਿਵੇਂ ਕਰੀਏ ਲੈ
ਉੱਥੇ ਲਾ ਦਿੰਦੇ ਆ, ਅੱਗੇ ਲਾ ਦਿੰਦੇ ਆ, ਗਾਂਹ ਕਰ ਲਾ, ਘਰੇ ਲਾ ਦਿੰਦੇ ਕਿਸੇ ਦੇ,
ਸਿੱਧਾ ਗਾਂਹ।
ਕਹਿ ਦਿੰਦੇ। ਠੀਕ ਹੈ ਸਾਧ ਸੰਗਤ ਜੀ, ਹੁਣ ਇਸ ਤੋਂ ਬਾਅਦ ਜਿਵੇਂ ਜਿਵੇਂ ਪ੍ਰਮਾਤਮਾ ਨੇ ਚਾਹਿਆ ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ ਤੇ ਜੁੜੇ ਰਹੋ।
ਇੱਥੇ ਲਾ ਦਈਏ, ਲੋੜ ਹੀ ਨਹੀਂ।
ਹੋਰ ਜਾਣਕਾਰੀ ਵਾਲੀਆਂ ਵੀਡੀਓ ਲਈ ਜਾਂ ਆਮ ਜਿਹੜੀਆਂ ਫੈਮਿਲੀ ਵਾਲੀਆਂ ਵੀਡੀਓ ਦੇਖਣ ਲਈ ਜਿਹੜਾ ਸਾਡਾ ਜਿਹੜਾ ਚੈਨਲ ਆ, ਜਿੱਥੋਂ ਵੀ ਤੁਸੀਂ ਦੇਖ ਰਹੇ ਆ, ਇਹਨੂੰ ਕਰ ਲਓ ਫੋਲੋ। ਤੇ ਆਜੋ ਆਪਾਂ ਅੱਗੇ ਸੰਗਤਾਂ ਨਾਲ ਦਰਸ਼ਨ ਮੇਲੇ ਕਰਦੇ ਹਾਂ ਜੀ ਅੱਗੇ।
ਹਾਂਜੀ, ਆਪਣਾ ਕਰ ਦੇ ਦੂਰੀ।
ਵਿੱਚ ਨਾ ਨਾ ਵੱਜੀ, ਵਿੱਚ ਨਾ ਵੱਜ ਕੈਮਰੇ ਦੇ ਸਿੱਧਾ।
ਮੈਨੂੰ ਇਹਦੇ ਤੇ
ਸਤਿ ਸ੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੁਹਾਨੂੰ ਵਿਸਾਖੀ ਦੀਆਂ ਫੇਰ ਦੁਬਾਰ ਤੋਂ। ਤੇ
ਤੇਰੇ ਸੱਚੀ ਭੰਗ ਪੀਤੀ ਲੱਗਦੀ ਇਹ ਰਿਹਾ ਤਾਂ ਬੰਦਾ ਆਪਣੇ ਨਾਲ ਹੀ ਰਹਿਣਾ ਏ।
ਮੈਨੂੰ ਬੜਾ ਤਾਂ ਹੀ ਮੈਨੂੰ ਪਹਿਲੀਆਂ ਚ ਹਾਸਾ ਹੀ ਇਹਦਾ ਤਾਂ ਆਇਆ ਸੀ, ਇਹਨੇ ਉੱਥੇ ਰੀਲ ਤੋਂ ਫੇਰ ਉੱਥੇ ਤੇ ਉਵੇਂ ਤੋਰਤਾ ਮੈਂ ਚੋਦ ਨੇ ਕੰਮ।
ਆ ਜਿਹੜੀ ਬਣੀ ਹੁੰਦੀ ਹੈ ਨਾ, ਐਂ ਅਪਲੋਡ ਕਰਨੀ ਹੈ, ਮੈਂ ਇਹ 'ਚ ਕੋਈ ਐਡੀਟਿੰਗ ਨਹੀਂ ਕਰਨੀ।
ਨਹੀਂ ਯਾਰ ਬ్రో,
ਤੇ ਅਸੀਂ
ਹਾਸਾ ਤਾਂ ਇਹਨਾਂ ਦਾ ਰੁਕ ਗਿਆ ਹੁਣੀ।
ਉਹ ਨਹੀਂ ਬ్రో।
ਚਲੋ ਦਰਸ਼ਨ ਹੋਏ ਦਰਬਾਰ ਸਾਹਿਬ ਤੇ, ਬਹੁਤ ਵਧੀਆ ਸੀ, ਮੱਥਾ ਟੇਕਿਆ, ਵਧੀਆ ਇਸ਼ਨਾਨ ਕੀਤਾ, ਵਧੀਆ ਗੁਰੂ ਦਾ ਪ੍ਰਸ਼ਾਦਾ ਛਕ ਕੇ ਅਸੀਂ ਵਾਪਸੀ ਕੀਤੀ। ਤੇ ਹੁਣ ਅਸੀਂ ਬਠਿੰਡਾ ਪਹੁੰਚ ਚੁੱਕੇ ਹਾਂ, ਘਰ ਵਾਪਸੀ ਤੇ ਚੱਲ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ।